ਮੈਂ ਕਹਿੰਦਾ ਮੇਰੀ ਗੱਲ ਸੁਣੋ, ਅਸੀਂ ਹੈਗੇ ਹਾਂ ਦੋਨੇ ਛੋਟੇ, ਬਸ ਮੈਂ ਇੱਕੋ ਹੀ ਗੱਲ ਤੇ ਸਾਡੇ ਵੱਡੇ ਹੀ ਨਿਬੇੜ ਦੇਣਗੇ, ਅਸੀਂ ਤਾਂ ਬੱਚੇ ਆ ਇਹਨਾਂ ਦੇ। ਤੇ ਇਹ ਕਹਿਣਾ ਕੁਛ ਨਹੀਂ ਵੀਰੇ, ਕਰਨ ਕਰਾਉਣ ਵਾਲਾ ਪਰਮਾਤਮਾ, ਬੰਦਾ ਇੱਥੇ ਕੋਈ ਨਹੀਂ ਕੁਛ ਕਰਨ ਵਾਲਾ, ਸੋ ਵਾਹਿਗੁਰੂ ਆਪ ਹੀ ਕਰਵਾਈ ਜਾਂਦਾ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗੀ ਜਾਂਦਾ। ਤੇ ਬਸ ਇਹੀ ਹੈ, ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ ਜਿੰਨਾ ਟਾਈਮ ਨਬਜ਼ ਚੱਲਦੀ ਸਾਡੇ ਤੋਂ ਇਹ ਸੇਵਾ ਲੈਂਦਾ ਰਹੇ ਬਸ।
ਕਿੰਨਾ ਕੁ ਹੰਗਾਰਾ ਮਿਲ ਰਿਹਾ?
ਹੰਗਾਰਾ ਬਹੁਤ, ਮੈਂ ਕਹਿੰਦਾ ਜਦੋਂ ਦੁਆਵਾਂ ਮਿਲਦੀਆਂ ਤੇ ਲੋਕ ਅਸੀਸਾਂ ਦਿੰਦੇ ਆ, ਤੇ ਦੁਆ ਮਿਲ ਕਿਤੇ ਵੀ ਕਿਸੇ ਨਾ OLX ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਹੈ ਵੀਰੇ, ਦਿਲੋਂ ਹੀ ਹੁੰਦੀਆਂ ਤੋਂ ਦਿਲੋਂ ਮਿਲਦੀਆਂ।
ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੀ?
ਅੱਜ 11 ਕੁੜੀਆਂ ਦੇ ਜੀ।
ਜੇ ਤੋਂ ਹੀ ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਆ, ਅੱਗੇ ਵੀ ਕੀ ਕਰਨਾ ਗਾ?
ਸੁਪਨਾ ਹੀ ਮੇਰਾ, ਤੁਹਾਨੂੰ ਦਿਲ ਦੀ ਦੱਸਾਂ, ਮੈਂ ਉਦਣ ਖੁਸ਼ ਹੋਣਾ ਜਿੱਦਣ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ।
ਵਾਹ।
ਸੋ ਬਹੁਤ thank you, ਇਹੀ ਸੁਪਨਾ ਜੀ। ਤੇ ਬਸ ਇੱਦਾਂ ਵੀ ਕਿਸੇ ਦੀ ਕੋਈ ਅੱਖ ਚੋਂ ਹੰਝੂ ਆ, ਉੱਦਾਂ ਪੂੰਝਣ ਵਾਲਾ ਤਾਂ ਰੱਬ ਹੁੰਦਾ, ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਵੀ ਸਾਡੀ ਇਹ ਡਿਊਟੀ ਲਾਈ ਹੈ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ੍ਹ ਸਕਦੇ ਹਾਂ ਖੜ੍ਹਦੇ ਰਹੀਏ।
ਅੱਜ ਪਿੰਡਾਂ ਦੇ ਜੜ੍ਹਾਂ 'ਚ ਅੱਜ ਵੀ ਤੁਸੀਂ ਵਸੇ ਹੋਏ, ਪਰ ਤੁਹਾਡਾ ਨਾਮ ਸ਼ਹਿਰਾਂ ਦੇਸ਼ਾਂ ਵਿਦੇਸ਼ਾਂ 'ਚ ਹੋ ਗਿਆ, ਲੇਕਿਨ ਅੱਜ ਵੀ ਮਿੱਟੀ ਨਾਲ ਵਸੇ ਹੋ। ਕਿਵੇਂ ਤੁਹਾਡੇ ਮਨ 'ਚ ਆਉਂਦਾ ਕਿ ਮੈਂ ਇਹਨਾਂ ਨੂੰ ਇਹ ਸੇਵਾ ਨਿਭਾਵਾਂ?
ਇਹ ਮੈਨੂੰ ਇਹ ਲੱਗਦਾ ਵੀ ਮਨ 'ਚ ਨਹੀਂ ਆਉਂਦਾ ਹੁੰਦਾ, ਅਸੀਂ ਪੈਦਾ ਹੀ ਮੇਰਾ ਖਿਆਲ ਇਹੋ ਜਿਹੀ ਮਿੱਟੀ 'ਚ ਹੋਏ ਆ, ਮਿੱਟੀ ਨੇ ਆਪ ਹੀ ਸਾਨੂੰ ਖੁਦ ਨਹੀਂ ਜੋੜ ਕੇ ਰੱਖਿਆ ਹੋਇਆ ਮਿੱਟੀ ਨੇ। ਤੇ ਜੇ ਕਹਦੇ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਹਾਂ ਜਾਂ ਮਤਲਬ ਕੋਈ ਪਲੈਨਿੰਗ ਹੁੰਦੀ ਆ, ਹੈ ਨਾ, ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ, ਕੁਦਰਤ ਉਹ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਹੈ ਬੰਦੇ ਨੂੰ।
ਮੇਰੇ ਵੱਡੇ ਬਾਈ R Nait ਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ ਜੀ, ਤੇ ਮੇਰੇ ਵੱਲੋਂ ਸਦਾ ਹੀ ਚੜ੍ਹਦੀ ਕਲਾ 'ਚ ਰਵੇ ਬਾਈ, ਹਨਾ, ਅਸੀਂ ਅਰਦਾਸ ਕਰਦੇ ਹਾਂ। ਤੇ ਇਹ ਕਾਰਜ ਬਹੁਤ ਜ਼ਿਆਦਾ ਵਧੀਆ ਤੇ ਅਸੀਂ ਇਕੱਠੇ ਹੀ ਹਾਂ। ਤੇ ਅਸੀਂ ਅੱਜ ਮੇਰੇ ਦਿਮਾਗ 'ਚ ਇੱਕ ਹੀ ਗੱਲ ਸੀ, ਅਸੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਹਾਂ। ਬਾਕੀ ਬਾਈ ਹੋਣਾਂ ਨੇ, ਰਣਜੀਤ ਬਾਈ ਜੀ ਨੇ ਸਾਨੂੰ ਸਾਰਿਆਂ ਨੇ ਦੱਸੀ ਸੇਮ ਗੱਲ ਹੀ ਨੇ। ਬਾਈ ਨੂੰ ਬਹੁਤ ਬਹੁਤ ਸਾਰੀਆਂ ਦੁਆਵਾਂ, ਬਾਬਾ ਚੜ੍ਹਦੀ ਕਲਾ 'ਚ ਰੱਖੇ। Thank you.
ਅੱਜ ਜਿਵੇਂ
ਦੇਖੋ, ਸਾਨੂੰ ਗੁਰਬਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸੀਂ ਅਲੱਗ-ਅਲੱਗ ਜਿਹੜਾ ਵੀ ਕਿਸੇ ਨੂੰ ਧਰਮ ਨੂੰ ਬਿਲੋਂਗ ਕਰਦਾ, ਹਰੇਕ ਦਾ ਧਰਮ, ਕੋਈ ਵੀ ਕਿਸੇ ਧਰਮ ਨੂੰ ਬਿਲੋਂਗ ਕਰਦੇ ਆ, ਉਹ ਇਹੀ ਕਹਿੰਦਾ ਕਿ ਅਸੀਂ ਮਨੁੱਖਤਾ ਦਾ ਕਿੰਨਾ ਕੁ ਭਲਾ ਕਰਦੇ ਹਾਂ, ਇੱਕ ਦੂਜੇ ਦਾ ਦੁੱਖ ਦਰਦ ਕਿੰਨਾ ਕੁ ਪਛਾਣਦੇ ਹਾਂ, ਕਿਸੇ ਦੀ ਗਮੀ 'ਚ ਕਿੰਨੇ ਕੁ ਉਦਾਸ ਹੁੰਦੇ ਹਾਂ, ਕਿਸੇ ਦੀ ਖੁਸ਼ੀ ਦੇ ਵਿੱਚ ਕਿੰਨਾ ਖੁਸ਼ ਹੁੰਦੇ ਹਾਂ, ਕਿਵੇਂ ਅਸੀਂ ਕਿਸੇ ਲੋੜਵੰਦ ਦੀ ਕਿਸੇ ਦੀ ਬਾਂਹ ਫੜਦੇ ਹਾਂ। ਇੱਕ ਅਸੀਂ ਕਹਿੰਦੇ ਹਾਂ ਕਿ ਦਸਵੰਧ ਕੱਢਣਾ ਚਾਹੀਦਾ ਹੈ ਨਾ, ਕਿਰਤ ਕਰੋ ਨਾਮ ਜਪੋ। ਐਕਚੁਅਲੀ ਆਹ ਜਿਹੜਾ ਨਾਮ ਜਪਣਾ ਆ, ਕਿਰਤ ਦੇ ਵਿੱਚੋਂ ਆਪਣੀ ਦੇ ਵਿੱਚੋਂ ਦਸਵੰਧ ਕੱਢਣਾ, ਇਹ ਦਿਖਾਵੇ ਲਈ ਜੇ ਹੁੰਦਾ ਨਾ ਤਾਂ ਇਹ ਪੰਡਾਲ ਕਿਤੇ ਹੋਰ ਲੱਗਿਆ ਹੁੰਦਾ, ਕਿਸੇ ਸ਼ਹਿਰ 'ਚ, ਕਿਤੇ ਦਾਣਾ ਮੰਡੀ ਦੇ ਵਿੱਚ ਲੱਗਿਆ ਹੁੰਦਾ, ਖਬਰਾਂ ਲੱਗੀਆਂ ਹੁੰਦੀਆਂ ਅਖਬਾਰਾਂ ਦੇ ਵਿੱਚ ਕਿ ਅਸੀਂ ਆਹ ਕਰ ਰਹੇ ਹਾਂ। ਸਭ ਤੋਂ ਖੂਬਸੂਰਤੀ ਨੇਤ ਨਾਲ ਜਦੋਂ ਗੱਲ ਕਰਦੇ ਹੋ, ਆਪਣੇ ਆਪ ਨੂੰ ਇੰਨਾ ਨੀਵਾਂ ਰੱਖ ਕੇ ਗੱਲ ਕਰਦਾ, ਤੇ ਇੱਥੋਂ ਹੀ ਹੈ ਕਿ ਨਿਮਰਤਾ ਦੇ ਵਿੱਚੋਂ ਵੱਡੇ ਕਾਰਜ ਨਿਕਲਦੇ ਨੇ। ਗੁਰਬਾਣੀ ਕਹਿੰਦੀ ਹੈ ਕਿ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਗੱਲਾਂ ਤਾਂ ਬਹੁਤ ਕਰਦੇ ਨੇ ਮੇਰੇ ਵਰਗੇ, ਬਟ ਉਹਨੂੰ ਪ੍ਰੈਕਟੀਕਲੀ ਉਹਨਾਂ ਗੱਲਾਂ ਨੂੰ ਲੈ ਕੇ ਆਉਣਾ ਬਿਨਾਂ ਕਿਸੇ ਬਿਆਨ ਦਿੱਤੇ, ਉਹ ਇਸ ਨੌਜਵਾਨ ਦੇ ਹਿੱਸੇ ਆਇਆ।
ਕਲਾਕਾਰ ਬਹੁਤ ਨੇ ਜ਼ਿੰਦਗੀ ਦੁਨੀਆ ਦੇ ਵਿੱਚ, ਵਪਾਰੀ ਬਹੁਤ ਨੇ, ਫਿਲਮਾਂ ਬਣਾਉਣ ਵਾਲੇ ਬਹੁਤ ਨੇ, ਪੈਸਾ ਕਮਾਉਣ ਵਾਲੇ ਬਹੁਤ ਨੇ, ਪਰ ਇਸ ਤਰ੍ਹਾਂ ਦਾ ਕਾਰਜ ਕਰਨਾ ਇਹ ਕਿਸੇ ਕੁਦਰਤ ਨੇ ਵੱਖਰੀ ਡਿਊਟੀ ਲਾਈ ਹੁੰਦੀ ਹੈ ਤੇ ਅੰਦਰੋਂ ਵੀ ਜਿਗਰਾ ਚਾਹੀਦਾ। ਵੱਡੀ ਗੱਲ ਇਹ ਹੈ ਕਿ ਤੁਸੀਂ ਕਿੰਨਾ ਮਾਪਿਆਂ ਦੇ ਔਲਾਦ ਹੋ, ਤੁਹਾਨੂੰ ਮਾਂ-ਬਾਪ ਨੇ ਕੀ ਸਿਖਾਇਆ। ਤੁਸੀਂ ਇਕੱਲੇ ਗੁਰਦੁਆਰਿਆਂ ਜਾਂ ਧਾਰਮਿਕ ਸਥਾਨਾਂ 'ਤੇ ਇਕੱਲੇ ਮੱਥੇ ਹੀ ਨਹੀਂ ਟੇਕਦੇ, ਉਹਨਾਂ ਚੀਜ਼ਾਂ ਨੂੰ ਅਪਣਾਉਂਦੇ ਵੀ ਹੋ ਤੇ ਪ੍ਰੈਕਟੀਕਲੀ ਦਿਖਾਉਂਦੇ ਵੀ ਹੋ, ਔਰ ਕਿਸੇ ਨੂੰ ਨੀਵਾਂ ਕਰਕੇ ਨਹੀਂ ਦਿਖਾਇਆ ਗਿਆ। ਕਿੰਨਾ ਸੋਹਣਾ ਲਿਖਿਆ ਹੋਇਆ ਕਿ ਲੋੜਵੰਦ ਕੁੜੀਆਂ ਦੇ ਵਿਆਹ, ਗਰੀਬ ਕੁੜੀਆਂ ਨਹੀਂ ਲਿਖਿਆ। ਅਕਸਰ ਤੁਸੀਂ ਪੜ੍ਹਦੇ ਹੋ ਗਰੀਬ ਕੁੜੀਆਂ ਦੇ ਵਿਆਹ, ਉਹ ਦੂਜੇ ਨੂੰ ਨੀਵਾਂ ਦਿਖਾਉਣਾ ਹੋ ਜਾਂਦਾ। ਔਰ ਜਿਹੜਾ ਤੁਸੀਂ ਕਹਿੰਦੇ ਵੀ ਕੀ ਮਹਿਸੂਸ ਕਰਦੇ ਹੋ, ਕੀ ਰਿਸਪੌਂਸ ਹੈ, ਰਿਸਪੌਂਸ ਲੈਣ ਲਈ ਕੀਤਾ ਹੁੰਦਾ ਇਹਨੇ ਤਾਂ ਪੂਰੀ ਦੁਨੀਆ ਦੇ ਵਿੱਚ ਕਿੰਨਾ ਮਰਜ਼ੀ ਇੱਕ ਪੋਸਟ ਪਾ ਕੇ ਜੋ ਮਰਜ਼ੀ ਤੁਸੀਂ ਕਰਕੇ ਐਡ ਦੇ ਕੇ ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ, ਜਿੰਨੇ ਮਰਜ਼ੀ ਵਾਹਵਾ ਖੱਟ ਲਓ, ਰਿਸਪੌਂਸ ਲੈ ਲਓ। ਅੱਜ ਚਾਹੇ ਹੋਰ 15 ਕਿੱਲੇ ਭਰ ਲਾਂਦੇ, ਇੰਨਾ ਇਕੱਠ ਹੋ ਸਕਦਾ। ਇਹ ਬੜੀ ਸਹਿਜਤਾ ਨਾਲ ਕੀਤਾ ਗਿਆ ਕਾਰਜ ਹੈ। ਔਰ ਗਵਾਹ ਇਹੀ ਹੈ ਕਿ ਚਾਹੇ ਕਿਤੇ ਕਲਾਕਾਰ ਨੇ, ਚਾਹੇ ਕੋਈ ਦੋਸਤ ਮਿੱਤਰ ਨੇ, ਕੋਈ 500 ਕਿਲੋਮੀਟਰ ਤੋਂ ਆਇਆ, ਕੋਈ 300 ਕਿਲੋਮੀਟਰ ਤੋਂ ਆਇਆ, ਉਹ ਇਸ ਗੱਲ ਕਰਕੇ ਨਹੀਂ ਆਇਆ ਕਿ ਮੈਂ ਦਿਖਾਵਾ ਕਰਨ ਗਿਆ, ਉਹ ਇਸ ਸ਼ੁਭ ਕਾਰਜ ਦਾ ਹਿੱਸਾ ਬਣਨ ਆਇਆ। ਅਸੀਂ ਇੱਕ ਵਿਆਹ ਤੇ ਜਾ ਕੇ ਬਹੁਤ ਖੁਸ਼ ਹੁੰਦੇ ਹਾਂ। ਅੱਜ ਅਸੀਂ 11 ਵਿਆਹਾਂ ਦਾ ਹਿੱਸਾ ਬਣ ਰਹੇ ਹਾਂ, 11 ਕੁੜੀਆਂ, 11 ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀਆਂ। ਔਰ ਅੱਜ ਦੇ ਸਮੇਂ 'ਚ ਇੱਕ ਵਿਆਹ ਕਰਨਾ ਔਖਾ, ਤੇ ਦੱਸਿਆ ਸੀ ਇਹਨਾਂ ਨੇ ਕਿਵੇਂ ਸ਼ੁਰੂ ਹੋਈ ਹੈ ਇਹ ਰੀਝ। ਸੋ ਮੈਂ ਕਹਿੰਦਾ ਸਾਰੇ ਜਿੰਨਾ ਤੁਸੀਂ ਸ਼ਾਬਾਸ਼ ਦੇ ਸਕਦੇ ਹੋ ਘੱਟ ਹੈ, ਬਟ ਇੰਨਾ ਹੈ ਕਿ ਇਹੋ ਜਿਹੇ ਕਾਰਜ, ਇਹੋ ਜਿਹੇ ਆਰਨੇਤ ਹਰੇਕ ਇਲਾਕੇ 'ਚ ਹੋਣੇ ਚਾਹੀਦੇ ਨੇ।
ਬਾਈ, ਸੋਨੂੰ ਜਦੋਂ ਫੋਨ ਆਇਆ ਨੇਤ ਦਾ ਵੀ ਰਾਣੇ ਵੀ ਆਪਾਂ ਵਿਆਹ ਕਰਨਾ, ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਸਾਥੋਂ ਜਿਹੜੇ ਛੋਟੇ ਭਰਾ ਸਾਡੇ ਉਹ ਇਹ ਸਹਿਯੋਗ ਮੰਗਣ ਲੱਗ ਗਏ ਤੇ ਕਿਸੇ ਦਾ ਭਲਾ ਹੋਣਾਗਾ।
ਪਹਿਲੀ ਗੱਲ ਤਾਂ ਮੈਨੂੰ ਐਂ ਖੁਸ਼ੀ ਹੋਈ ਹੈ ਵੀ ਸੋਨੂੰ ਕਿਸੇ ਤੋਂ ਮੂੰਹ ਚੋਂ ਸੁਣਿਆ, ਸੋਨੂੰ ਬੁਲਾਇਆ। ਸਾਡੀ ਭਾਸ਼ਾ ਹੀ ਆਪਣੀ ਇੱਕੋ ਹੀ ਹੈ। ਦੇਖੋ, ਜਦੋਂ ਨੇਤ ਬਾਈ ਨੇ ਅਸੀਂ ਫਿਲਮ ਕਰ ਰਹੇ ਸੀ ਇਕੱਠੇ, ਇੱਕ ਜਵਾਕ ਫਿਲਮ ਦੀ ਸ਼ੂਟਿੰਗ ਤੇ ਸੀਗੇ, ਤਾਂ ਨੇਤ ਹੋਰਾਂ ਨੇ ਦੱਸਿਆ, ਛੋਟਾ ਭਰਾ ਹੈ ਸਾਡਾ, ਨੀਰੂ ਬਾਜਵਾ ਜੀ ਕੋਲ ਬੈਠੇ ਸੀ, ਕਿ ਇਸ ਤਰ੍ਹਾਂ ਦਾ ਕਾਰਜ ਕਰਦੇ ਆ। ਮੇਰੇ ਲਈ ਆਏ ਸੀ ਜਿਵੇਂ ਮੈਨੂੰ ਇਹ ਪਰੀ ਕਹਾਣੀ ਸੁਣਾ ਰਿਹਾ ਹੁੰਦਾ ਕੋਈ, ਮੈਨੂੰ ਸੱਚ ਨਹੀਂ ਆ ਰਿਹਾ ਸੀ। ਮੈਂ ਕਿਹਾ ਅੱਛਾ, ਸਾਡੇ ਉਦੋਂ ਰੌਂਗਟੇ ਖੜੇ ਹੋ ਰਹੇ ਸੀ ਸੁਣ ਸੁਣ ਕੇ ਵੀ ਇੱਦਾਂ ਕਾਰਜ ਹੁੰਦਾ, ਐਂ ਕੁੜੀਆਂ ਖੁਸ਼ ਹੁੰਦੀਆਂ ਨੇ। ਤੇ ਹੁਣ ਤਾਂ ਵਟਣਾ ਲਾਇਆ ਜਾਂਦਾ, ਘਰੇ ਲਾਇਆ, ਕੱਲ੍ਹ ਹੈ ਨਾ ਹਲਦੀ ਲੱਗੀ ਹੈ। ਸੋ ਜਦੋਂ ਅਸੀਂ ਆਪਣੇ ਆਪ ਕਿਹਾ, ਮੈਂ ਕਿਹਾ ਯਾਰ ਵੀ ਮੈਂ ਆਉਂਗਾ ਹੈ ਨਾ, ਮੈਨੂੰ ਬੁਲਾਈ। ਆਰ ਨੇਤ ਕਹਿੰਦਾ ਬਾਈ ਬੁਲਾਈ ਕਿ ਤੁਹਾਡਾ ਆਪਣਾ ਕਾਰਜ ਆ, ਤੁਸੀਂ ਆਉਣਾ ਹੀ ਆਉਣਾ। ਤੇ ਉਸ ਤੋਂ ਬਾਅਦ ਇਹਦੀ ਪਿੱਠ ਸੁਣਦਿਆਂ ਨੇ 4 ਵਾਰ ਸੁਨੇਹੇ ਭੇਜੇ ਨੇ, ਪਰ ਅਸੀਂ ਆਉਣਾ ਹੀ ਆਉਣਾ ਸੀਗਾ। ਤੇ ਮੈਂ ਤਾਂ ਕਹਿੰਦਾ ਕਿ ਜਿੰਨੇ ਕੁ ਸਵਾਸ ਨੇ, ਜਦੋਂ ਵੀ ਮੈਂ ਪੰਜਾਬ 'ਚ ਹੋਊਂਗਾ, ਮੈਂ ਹਰ ਸਾਲ ਆਉਣ ਦੀ ਕੋਸ਼ਿਸ਼ ਕਰੂੰਗਾ ਕਿ 10 ਦਸੰਬਰ ਨੂੰ ਇੱਥੇ ਆਈਏ ਤੇ ਇਸ ਕਾਰਜ ਦਾ ਹਿੱਸਾ ਬਣੀਏ। ਤੇ ਜ਼ਿੰਦਗੀ ਜ਼ਿੰਦਾਬਾਦ। ਬਸ ਮਾਂ ਪੁੱਤ ਜੰਮੇ ਤਾਂ ਆਰ ਨੇਤ ਵਰਗਾ, ਚਾਹੇ 2 ਘੰਟੇ ਲੇਟ ਹੀ ਜੰਮੇ।
ਧੰਨਵਾਦ।